ਕੀ ਹੋ ਗਿਆ?
ਉਹ ਇਹਨਾਂ ਨੂੰ ਭੇਜੋ ਚਾਰੋਂ ਬੰਦਿਆਂ ਨੂੰ ਯਾਰ, ਇਹ ਸਹੀ ਨਹੀਂ ਹੈ।
ਮਾਹੌਲ ਖਰਾਬ ਕਰਦੇ ਆ। ਜੋ ਇਹ ਪ੍ਰਦਰਸ਼ਨ ਨੂੰ ਖਰਾਬ ਕਰਨਾ ਚਾਹੁੰਦੇ ਆ, ਕੀ ਕੀ ਪੂਰਾ ਮੈਟਰ ਕੀ ਹੈਗਾ ਤੁਹਾਨੂੰ?
ਮੇਰੀ ਗੱਲ ਸੁਣੋ ਸਰ, ਇਹ ਇਹ ਰਲੇ ਹੋਏ ਆ ਸਾਰੇ, ਠੀਕ ਹੈ? ਇਹ ਰਲੇ ਹੋਏ ਆ, ਰਾਤ ਨੂੰ ਰਾਤ ਨੂੰ ਗਏ ਆ ਇਹ। ਇਹ ਸਾਰੇ ਨਾ ਬਹੁਤ ਜ਼ਿਆਦਾ ਗਲਤ ਚੱਲਦੇ ਆ। ਜਿਹੜੇ ਕਹਿੰਦੇ ਨਾ ਸਾਡਾ ਗਰੁੱਪ ਆ, ਅਸੀਂ ਇੱਕ ਦੂਜੇ ਨਾਲ ਰਲੇ ਹੋਏ ਆ, ਇਹ ਕੁੜੀਆਂ ਰੱਖਦੇ ਆ, ਸਿੱਧੀ ਜਿਹੀ ਗੱਲ ਆ, ਇਹ ਕੁੜੀਆਂ ਰੱਖਦੇ ਆ, ਠੀਕ ਆ? ਕੁੜੀਆਂ ਰੱਖਦੇ ਆ, ਤੁਹਾਨੂੰ ਦਿਖਾ ਪ੍ਰੂਫ ਵੀ ਦਿਖਾ ਦਿੰਦੇ ਅਸੀਂ ਵੀ ਸਾਡੇ ਕੋਲ ਹੈਗੀਆਂ। ਔਰ ਸਾਨੂੰ ਬੋਲਣ ਤੇ ਮਜਬੂਰ ਕੀਤਾ, ਅਸੀਂ ਬੋਲਦੇ ਨਹੀਂ ਸੀ। ਇਹ ਇਹ ਬੋਲਣ ਤੇ ਮਜਬੂਰ ਨਹੀਂ ਇਹ ਨਾ ਮੈਂ ਨਹੀਂ ਯਾਰ, ਬਹੁਤ ਹੋ ਗਿਆ, ਇਹਨਾਂ ਨੇ ਜਲੂਸ ਕੱਢਤਾ ਸਾਡਾ। ਅਸੀਂ ਆਪਦੇ ਜਵਾਕ ਪਾਲਦੇ ਸੀਗੇ।
ਕੌਣ ਬੰਦਾ ਹੈਗਾ, ਕੌਣ ਕੁੜੀਆਂ ਰੱਖਦਾ?
ਮੇਰੀ ਗੱਲ ਸੁਣੋ ਸਰ, ਇੱਕ ਤਾਂ ਜਗਸੀਰ ਸਰ ਹੋ ਗਿਆ, ਠੀਕ ਹੈ ਜੀ, ਜਗਸੀਰ ਸਰ ਵੀ ਵਿੱਚ ਹੀ ਆ, ਬੱਲੂ ਵਾਲਾ ਵੀ ਵਿੱਚ ਆ, ਤੀਵੀਆਂ ਦੇ ਮਾਲਕ ਸਾਰੇ ਇੱਥੇ। ਦੂਜੀਆਂ ਕੁੜੀਆਂ ਨੂੰ ਬਦਨਾਮ ਕੀਤਾ, ਦੂਜੀਆਂ ਕੁੜੀਆਂ ਨੂੰ ਬਦਨਾਮ ਕੀਤਾ। ਜਿਹੜੀਆਂ ਕੁੜੀਆਂ ਘਰੇ ਨਹੀਂ ਰਹਿੰਦੀਆਂ ਗੀਆਂ, ਉਹ ਕੁੜੀਆਂ ਕਹਿਣ ਵੀ ਹਾਂ ਸਾਡੀ ਗਲਤੀ ਆ, ਸਾਨੂੰ ਕਿਉਂ ਫਸਾਇਆ ਜਾਂਦਾ? ਚਾਰ ਦਸ ਕੁੜੀਆਂ ਨੂੰ ਸਾਨੂੰ ਕਿਉਂ ਫਸਾਇਆ ਬਿਨਾਂ ਗੱਲ ਤੋਂ?
ਉਸ ਮੁੱਦੇ ਲੈ ਕੇ ਅੱਜ ਤੁਸੀਂ ਜਲੰਧਰ
ਉਸ ਮੁੱਦੇ ਨੂੰ ਨਹੀਂ, ਸਾਨੂੰ ਸਾਰਿਆਂ ਨੂੰ ਕੱਢਿਆ ਗਿਆ ਗਾ। ਪੰਤਾਲੀ ਅਹ ਸੰਤਾਲੀ ਬੰਦਿਆਂ ਨੂੰ ਕੱਢਿਆ ਗਿਆ ਗਾ, ਦਸ ਕੁੜੀਆਂ ਨੂੰ ਕੱਢਿਆ ਗਿਆ, ਸ਼ਰੀਫ ਘਰ ਦੀਆਂ ਕੁੜੀਆਂ ਨੂੰ ਕੱਢਿਆ ਗਿਆ ਜੋ ਆਪਦੇ ਮਾਪਿਓ ਦੇ ਕੋਲੇ ਰਹਿੰਦੀਆਂ ਗੀਆਂ। ਬਾਕੀ ਜਿਹੜੀਆਂ ਜਿਹੜੀਆਂ ਡਿਫਾਲਟਰ ਆ, ਜਿਹੜੀਆਂ ਬਾਹਰ ਰਹਿੰਦੀਆਂ ਗੀਆਂ, ਉਹਨਾਂ ਨੂੰ ਕੁਝ ਨਹੀਂ ਕਿਹਾ। ਉਹ ਸਾਰੀਆਂ ਡਿਊਟੀ ਤੇ ਹੈ, ਇਸ ਟਾਈਮ ਡਿਊਟੀ ਤੇ ਹੈ, ਜੋੜੀਆਂ ਬਣਾਈਆਂ ਹੋਈਆਂ ਆ। ਜਿਹੜਾ ਇਹ ਸ਼ਰੇਆਮ ਨਸ਼ਾ ਕਰਦੇ ਇੱਥੇ, ਸ਼ਰੇਆਮ ਨਸ਼ਾ ਕਰਦੇ ਆ।
ਡਿਊਟੀ ਦਾ ਹੱਲ ਹੋ
ਮੇਰੀ ਗੱਲ ਸੁਣ ਲੈ, ਇਹਨਾਂ ਨੇ ਆਪ ਭੜਕਾ ਕੇ ਗਿਆ ਇਹ।
ਦਾ ਨਾਮ ਹੈ ਨਹੀਂ, ਉਹ ਵੀ ਆਏ ਆ ਨਾ, ਤੂੰ ਬੈਠ।
ਸੁਪਰਵਾਈਜ਼ਰ ਦੋ ਹਜ਼ਾਰ ਉੱਨੀ ਤੋਂ ਸੇਵਾਵਾਂ ਨਿਭਾ ਰਿਹਾ ਹੈ। ਸਭ ਤੋਂ ਪਹਿਲਾਂ ਅਗਰ ਕੰਟਰੈਕਚੁਅਲ ਦੀ ਸਿਕਿਉਰਿਟੀ ਦੀ ਨੌਕਰੀ ਚੱਲੀ ਤਾਂ ਮੇਰੀ ਪਹਿਲੀ ਜੁਆਇਨਿੰਗ ਸੀਗੀ। ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਮੈਂ ਸਿਕਿਉਰਿਟੀ ਦਾ ਇੰਚਾਰਜ ਰਿਹਾ ਸਰ। ਓਪੀਡੀ, ਆਈਪੀਡੀ ਜਿੰਨੇ ਵੀ ਚਾਰਜ ਹੋਏ, ਜਿੰਨੇ ਸੂਈ ਤੋਂ ਲੈ ਕੇ ਵੱਡੀਆਂ ਵੱਡੀਆਂ ਮਸ਼ੀਨਾਂ ਆਈਆਂ, ਸਾਰੀਆਂ ਮੇਰੀਆਂ ਦੇਖ ਰੇਖ ਚ ਕੀਤੀਆਂ ਗਈਆਂ। ਲੇਕਿਨ ਲਾਸਟ ਇੱਕ ਸਾਲ ਤੋਂ ਸੁਪ- ਸੁਪਰਵਾਈਜ਼ਰ ਜਗਸੀਰ ਸਿੰਘ ਹੈ, ਜੋ ਉੱਚ ਅਧਿਕਾਰੀਆਂ ਦਾ ਖਾਸ ਬੰਦਾ ਹੈ, ਉਹਨੂੰ ਇੰਚਾਰਜ ਲਾਇਆ ਗਿਆ ਵੀ ਇੱਥੇ ਫੌਜੀ ਰਾਜ ਕੰਮ ਕੀਤਾ ਜਾਵੇ। ਪਲੀਜ਼ ਬੇਨਤੀ ਹੈ ਵੀ ਇਹ ਜੋ ਜਿਨ੍ਹਾਂ ਦੀ ਨੌਕਰੀ ਨਿਕਲ ਗਈ, ਇਹਨਾਂ ਨੂੰ ਨੌਕਰੀ ਤੇ ਬਹਾਲ ਕੀਤਾ ਜਾਵੇ। ਇਹਨਾਂ ਨੇ ਇਹਨਾਂ ਨੇ ਬੰਦਿਆਂ ਨੇ ਕਰੋਨਾ ਕਾਲ ਦੌਰਾਨ, ਡੇਂਗੂ ਦੌਰਾਨ, ਜਦੋਂ ਵੀ ਕਰੋਨਾ ਕਾਲ ਦੌਰਾਨ ਇਹੋ ਜਿਹਾ ਦੌਰ ਸੀਗਾ ਜਦੋਂ ਕੋਈ ਹਸਪਤਾਲ 'ਚ ਕੋਈ ਬੰਦਾ ਡਰਦਾ ਵਰਦਾ ਨਹੀਂ ਸੀ, ਉਦੋਂ ਇਹਨਾਂ ਨੇ ਡਿਊਟੀਆਂ ਕੀਤੀਆਂ, ਸ਼ਿਫਟਾਂ 'ਚ ਡਿਊਟੀਆਂ ਕੀਤੀਆਂ ਤਾਂ ਜੋ ਅਸੀਂ ਮਰੀਜ਼ਾਂ ਦੀ ਹਿਫਾਜ਼ਤ ਕਰ ਸਕੀਏ, ਪੇਸ਼ੈਂਟਾਂ ਦੀ ਹੈਲਪ ਕਰ ਸਕੀਏ। ਬਟ ਅੱਜ ਇਹ ਦੌਰ ਆ ਗਿਆ, ਉਹਨਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। ਇਹ ਸਾਡੇ ਲਈ ਬਹੁਤ ਹੀ, ਅੱਜ ਦੇਖੋ ਦੀਵਾਲੀ ਦੁਸ਼ਹਿਰੇ ਦੇ ਦਿਨ ਆ ਮਹੀਨੇ ਵਿੱਚ, ਬਟ ਇਹਨਾਂ ਦਾ ਰੋਜ਼ਗਾਰ ਖੋ ਗਿਆ, ਚੁੱਲ੍ਹੇ ਬੰਦ ਹੋ ਗਏ। ਇੱਕ ਜੋ ਨੌਕਰੀ ਹੁੰਦੀ ਹੈ ਬੰਦੇ ਲਈ ਸਭ ਤੋਂ ਵੱਡਾ ਰੋਜ਼ਗਾਰ ਉਹ ਹੁੰਦਾ ਹੈ ਜੋ ਇਹਨਾਂ ਦੀ ਨੌਕਰੀ ਅੱਜ ਚਲੀ ਗਈ। ਸੋ ਮੀਡੀਆ ਰਾਹੀਂ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਨੌਕਰੀ ਬਹਾਲ ਕੀਤੀ ਜਾਵੇ ਤੇ ਇਹਨਾਂ ਨੂੰ ਅੱਗੇ ਤੋਂ ਧਿਆਨ ਡਿਊਟੀ ਤੇ ਲਵਾਇਆ ਜਾਵੇ। ਧੰਨਵਾਦ ਜੀ।
ਏਮਜ਼ ਹਸਪੀਟਲ ਬਠਿੰਡਾ ਵਿੱਚ ਨੌਕਰੀ ਕਰਦਾ, ਜੋ ਕਿ ਮੈਂ ਪ੍ਰਿੰਸੀਪਲ ਕੰਪਨੀ ਦੇ ਵਿੱਚ ਐਕਸ ਸਰਵਿਸਮੈਨ ਦੇ ਤੌਰ ਤੇ ਬਤੌਰ ਸੁਪਰਵਾਈਜ਼ਰ ਰੱਖਿਆ ਗਿਆ ਸੀ, ਜਿਹਦੇ ਵਿੱਚੋਂ ਇਹਨਾਂ ਦਾ ਜੋ ਟੈਂਡਰ ਸੀ ਤੀਹ ਤਰੀਕ ਤੱਕ ਸੀਗਾ। ਉਦੋਂ ਬਾਅਦ ਚ ਇੱਕ ਤਰੀਕ ਜਾਣੀ ਅੱਜ ਤੋਂ ਬਰਾੜ ਕੰਪਨੀ ਪ੍ਰਿੰਸੀਪਲ ਨੂੰ ਚੇਂਜ ਕਰਕੇ ਏਮਸ ਹਸਪੀਟਲ ਦੇ ਵਿੱਚ ਆਈ ਆ ਔਰ ਉਹਦੇ ਵਿੱਚ ਇਹਨਾਂ ਨੇ ਕਿਸੇ ਬਿਨਾਂ ਰੀਜਨ ਤੋਂ ਡਾਕੂਮੈਂਟ ਜਮ੍ਹਾਂ ਕਰਕੇ ਬਿਨਾਂ ਰੀਜਨ ਤੋਂ ਇਹਨਾਂ ਨੇ ਕੀ ਕੀਤਾ, ਬਰਾੜ ਕੰਪਨੀ ਨੇ ਸੁਪਰਵਾਈਜ਼ਰ ਜਗਸੀਰ ਸਿੰਘ, ਜੋ ਕਿ ਇੱਥੇ ਏਐਸਓ ਦੀ ਡਿਊਟੀ ਕਰਦੇ ਆ, ਉਹਨਾਂ ਨੇ ਗਰੁੱਪ ਦੇ ਵਿੱਚ ਬਸ ਕੋਈ ਅਲਟੀਮੇਟਮ ਨਹੀਂ, ਨਾ ਕਿਸੇ ਨੂੰ ਕੁਛ, ਬਸ ਲਿਸਟ ਬਣਾ ਕੇ ਸੈਂਡ ਕਰਤੀ ਹੈ ਵੀ ਕੱਲ ਨੂੰ ਇਹ ਬੰਦੇ ਡਿਊਟੀ ਤੇ ਨਹੀਂ ਆਉਣਗੇ। ਇਹਦੇ ਵਿੱਚ ਇਹ ਗਾਰਡ ਪਾਰਟੀ ਲੇਡੀਜ਼ ਗਾਰਡ ਨੇ, ਇਹ ਬਹੁਤ ਵਿਚਾਰੇ ਗਰੀਬ ਬੰਦੇ ਆ ਜੋ ਕਿ ਇਸੇ ਨੌਕਰੀ ਤੇ ਆਪਣਾ ਪਰਿਵਾਰ ਪਾਲਦੇ ਆ। ਜਿਵੇਂ ਐਕਸ ਸਰਵਿਸਮੈਨ ਰੱਖਿਆ, ਇਹਨਾਂ ਨੂੰ ਪੈਨਸ਼ਨ ਵੀ ਮਿਲਦੀ ਆ ਔਰ ਇਧਰ ਦੀ ਤਨਖਾਹ ਵੀ ਲੈਂਦੇ ਆ, ਜਿਨ੍ਹਾਂ ਦੇ ਵਿੱਚੋਂ ਐਕਸ ਸਰਵਿਸਮੈਨਾਂ ਚੋਂ ਮੈਂ ਸੁਪਰਵਾਈਜ਼ਰ ਭੁਪਿੰਦਰ ਸਿੰਘ ਨੂੰ ਔਰ ਸੁਪਰਵਾਈਜ਼ਰ ਵਿਕਰਮ ਸਿੰਘ, ਸੁਪਰਵਾਈਜ਼ਰ ਲਖਵੀਰ ਸਿੰਘ ਔਰ ਸੁਪਰਵਾਈਜ਼ਰ ਪ੍ਰਦੀਪ ਸਿੰਘ ਨੂੰ ਕੱਢਿਆ ਗਿਆ, ਜਿਹਦੇ ਵਿੱਚ ਪੰਤਾਲੀ ਗਾਰਡ ਹੋਰ ਨੇ ਜਿਨ੍ਹਾਂ ਨੂੰ ਬਿਨਾਂ ਅਲਟੀਮੇਟਮ ਤੋਂ, ਬਿਨਾਂ ਕਿਸੇ ਗੱਲ ਤੋਂ ਕੱਢ ਦਿੱਤਾ ਗਿਆ, ਜੋ ਕਿ ਇੱਥੋਂ ਦੇ ਡਾਇਰੈਕਟਰ ਸਾਹਿਬ ਆ ਉਹਨਾਂ ਨੂੰ ਵੀ ਇਸ ਗੱਲ ਦੀ ਭਿਣਕ ਤੱਕ ਨਹੀਂ ਸੀ, ਜੋ ਕਿ ਸਿਰਫ ਇਹ ਗਾਰਡ ਲੈਵਲ ਤੇ ਪਤਾ ਸੀ। ਮਾਰਨਿੰਗ ਪਤਾ ਲੱਗਿਆ ਉਹ ਵੀ ਗਰੁੱਪ ਦੇ ਵਿੱਚ ਮੈਸੇਜ ਤੇ ਵੀ ਇਹ ਬੰਦੇ ਡਿਊਟੀ ਨਹੀਂ ਆ ਰਹੇ ਔਰ ਇਹ ਬੰਦਿਆਂ ਨੂੰ ਡਿਊਟੀ ਤੇ ਨਹੀਂ ਲਿਆ ਜਾਏਗਾ, ਨਵੇਂ ਬੰਦੇ ਇਹਨਾਂ ਦੀ ਜਗ੍ਹਾ ਤੇ ਰੱਖ ਲਏ ਗਏ ਆ। ਸਰ, ਇਹਦੇ ਵਿੱਚ ਅਸੀਂ ਪੰਜਾਬ ਗਵਰਨਮੈਂਟ, ਕੇਂਦਰ ਗਵਰਨਮੈਂਟ ਦਾ ਜੋ ਏਮਸ ਹਸਪੀਟਲ ਆ, ਅਸੀਂ ਇਹ ਚਾਹੁੰਦੇ ਆ ਕਿ ਇਹ ਗਾਰਡ ਵਿਦ ਜਿੰਨੇ ਵੀ ਸੁਪਰਵਾਈਜ਼ਰ ਕੱਢੇ ਗਏ ਆ, ਇਹਨਾਂ ਦੀ ਨੌਕਰੀ ਇਹਨਾਂ ਨੂੰ ਦਿੱਤੀ ਜਾਵੇ ਤਾਂ ਕਿ ਇਹ ਆਪਦੇ ਬਾਲ ਬੱਚਿਆਂ ਨੂੰ ਸੁੱਖ ਦੀ ਰੋਟੀ ਖਵਾ ਸਕਣ। ਅ, ਬਾਕੀ
ਤੁਹਾਡੀ ਤੁਹਾਡੀ ਡਾਇਰੈਕਟਰ ਸਾਹਿਬ ਨਾਲ ਗੱਲ ਹੋਈ ਹੈ?
ਨਹੀਂ ਸਰ, ਡਾਇਰੈਕਟਰ ਸਾਹਿਬ ਦਾ ਸਾਡੇ ਕੋਲੇ ਨੰਬਰ ਨਹੀਂ ਹੈ ਕਿਉਂਕਿ ਉਹ ਵੀ ਨਵੇਂ ਆਏ ਆ। ਜੋ ਬਰਾੜ ਕੰਪਨੀ ਦੇ ਸ- ਬਰਾੜ ਸਾਹਿਬ ਆ, ਕਰਨਲ ਬਰਾੜ ਸਾਹਿਬ ਆ, ਉਹਨਾਂ ਦਾ ਵੀ ਕਿਸੇ ਗਾਰਡ ਨੂੰ ਨਾ ਕਿਸੇ ਸੁਪਰਵਾਈਜ਼ਰ ਨੂੰ ਨੰਬਰ ਨਹੀਂ ਦਿੱਤਾ ਗਿਆ। ਕਾਰਨ ਇਹੀ ਸੀ ਕਿ ਇਹਨਾਂ ਬੰਦਿਆਂ ਨੂੰ ਬਾਹਰ ਕੱਢਿਆ ਜਾਣਾ ਸੀ।
ਟੋਟਲ ਕਿੰਨੇ ਜਣੇ ਹੋ?
ਪੰਤਾਲੀ ਗਾਰਡ ਹੈ ਜੀ ਔਰ ਚਾਰ ਸੁਪਰਵਾਈਜ਼ਰ ਆ, ਟੋਟਲ ਉਣੰਜਾ ਜਾਣੇ ਆ। ਅਸੀਂ ਪੰਜਾਬ ਗਵਰਨਮੈਂਟ ਤੋਂ ਔਰ ਕੇਂਦਰ ਗਵਰਨਮੈਂਟ ਤੋਂ ਇਹੀ ਬੇਨਤੀ ਕਰਦੇ ਆ ਵੀ ਵਿੱਚ ਜੋ ਪੰਜਾਹ ਕੇ ਸੱਠ ਦੇ ਵਿੱਚ ਸਪੇਅਰ ਗਾਰਡ ਨੇ, ਉਹਨਾਂ ਦੇ ਵੀ ਡਾਕੂਮੈਂਟ ਹਜੇ ਜਮ੍ਹਾਂ ਨਹੀਂ ਕੀਤੇ ਗਏ।
ਅਗਲਾ ਸੰਘਰਸ਼ ਕੀ ਹੋਵੇਗਾ?
ਅਗਲਾ ਸਰ ਪਲੀਜ਼ ਇਹੀ ਆ ਵੀ ਸਾਡਾ ਤਾਂ ਵੀ ਕਿਰਪਾ ਕਰਕੇ ਜਿੰਨੇ ਵੀ ਇਹ ਵਿਚਾਰੇ ਬੇਰੁਜ਼ਗਾਰ ਹੋਏ ਆ ਸਰ, ਇਹਨਾਂ ਕੋਲੇ ਕੋਈ ਪੈਲੀ ਨਹੀਂ, ਵਿਚਾਰੇ ਗਰੀਬ ਘਰਾਂ ਤੋਂ ਉੱਠੇ ਹੋਏ ਬਾਰਾਂ ਬਾਰਾਂ ਬੀਏ ਪੜ੍ਹੇ ਹੋਏ ਬ- ਬੱਚੇ ਨੇ, ਇਹਨਾਂ ਨੂੰ ਗਲਤ ਰਸਤੇ ਤੋਂ ਰੋਕਿਆ ਔਰ ਇਹ ਆਪਦੇ ਵਧੀਆ ਨਸ਼ੇ ਪੱਤੇ ਤੋਂ ਰਹਿਤ ਨੇ। ਇਹਨਾਂ ਦੇ ਡੋਪ ਟੈਸਟ ਵੀ ਕਰਵਾਏ ਜਾ ਰਹੇ ਜੀ, ਇਹਨਾਂ ਦਾ ਮੈਡੀਕਲ ਹਰ ਸਾਲ ਕਰਵਾਇਆ ਜਾਂਦਾ ਜੀ, ਫਿਜ਼ੀਕਲ ਔਰ ਐਨੀ ਡਰਿਲ ਪੀਰੀਅਡ ਵੀ ਲਾਏ ਜਾਂਦੇ ਆ ਔਰ ਇਹ ਗਾਰਡ ਜੋ ਹੈ।